ਫਿਰ ਐਂ ਕਰਾਂਗੇ, ਆਉਂਦੇ ਹੋਏ ਮਾੜੀ ਵਾਲੇ ਤੋਂ ਫੜ ਜਾਵਾਂਗੇ।
ਕੱਲ ਪਏ ਆ ਜਾਣਗੇ, ਕੱਲ ਗੰਢੇ ਗੁੰਡੇ ਲੈ ਲੈਣੇ।
ਮਾੜੀ ਵਾਲੇ।
ਚੱਲ ਮੈਂ ਕਰੀ ਸ਼ੁਰੂ।
ਇਹ ਸਭ ਤੋਂ ਵਿਹਲਾ ਆਰਟਿਸਟ ਆ। ਬੀਪੀ ਘਟੂ।
ਉੱਤੇ ਖੜ੍ਹੇ ਆ ਭਰਾਵਾ, ਸਰਾਣੇ ਖੜ੍ਹੇ ਆ ਵੀ ਭਾਈ ਤੂੰ ਸੀਨ ਕੱਢਣਾ ਤੇਰਾ।
ਵੀਆਈਪੀ ਆਰਟਿਸਟ ਨੇ।
ਠੀਕ ਆ।
ਜਿੰਨੇ ਤੱਕ ਰਾਹ ਨਹੀਂ ਖਾਦਾ ਹੁੰਦਾ, ਮੈਂ ਸੀਨ ਨਹੀਂ ਕੱਢਦੀ।
ਮੈਡਮ ਜੀ, ਅਸੀਂ ਪੈਸੇ ਦੇਣੇ ਆ, ਫ੍ਰੀ 'ਚ ਨਹੀਂ ਕੰਮ ਕਰਾ ਰਹੇ।
ਕੋਈ ਨਾ।
ਪੈਸੇ ਦੇਣੇ, ਦੇਖ ਲਓ, 11 ਵਜੇ ਊਂ ਆਈ ਆ, 4 ਵਜੇ ਕਹੂ ਮੈਂ ਘਰੇ ਜਾਣਾ ਗਾ।
ਕਿਹੜੇ ਪੈਸੇ? ਚੈੱਕ ਮੈਨੂੰ ਦਿਖਾ ਦੇ ਇਹਨਾਂ ਨੂੰ ਵੀ।
ਚੈੱਕ ਉਹ ਜਿਹੜਾ ਉੱਤੇ
ਵਿਚਾਰੇ ਮੇਰੇ ਭੈਣ ਭਾਈ ਦੇਖ ਲੈਣਗੇ।
ਹੈਂ?
ਜਿਹੜਾ ਐਨ ਆਰ ਸਿੱਧੂ ਮੈਨੂੰ ਚੈੱਕ ਦਿੰਦਾ।
ਆ ਦੇਖ ਲਓ ਬਾਈ ਯਾਰ, ਆ ਖੜੇ ਰਹੋ ਹੁਣ।
ਧਿਆਨ ਨਾਲ ਦੇਖੋ, ਇਹਦੇ ਹੱਥ 'ਚ ਨੇ ਅਮਰੂਦ, ਬਸ ਇਹੀ ਖਾਣ ਆਉਂਦੀ ਹੈ।
ਖਾਣੀ ਆ ਹੁਣ।
ਕੱਚੇ ਅਮਰੂਦ ਆ, ਮੁੜ ਕੇ ਕਹੂ ਆਹ ਹੋ ਗਿਆ, ਆਹ ਹੋ ਗਿਆ, ਆਹ ਹੋ ਗਿਆ।
ਕੁਛ ਨਹੀਂ ਹੁੰਦਾ, ਫਿਰ ਦਵਾਈ ਦਵਾ ਲਈ।
Madam ready?
Roll camera action. ਰੱਖ ਦੋ ਅਮਰੂਦ ਨੂੰ, ਜਿੰਨਾ ਖਾ ਲਿਆ ਖਾ ਲਿਆ, ਰਹਿ ਗਿਆ ਰਹਿ ਗਿਆ।
ਆ ਸਾਰਾ ਖਾ ਕੇ।
ਉਹ ਯਾਰ ਢਿੱਡ ਦੁਖਣ ਲੱਗ ਜੂਗਾ, ਢਿੱਡ ਦੁਖਣ ਲੱਗ ਜੂ।
ਨਹੀਂ ਦੁਖਦਾ ਮੇਰਾ ਨਹੀਂ। ਜੇ ਨੀਤ ਪਾਈ ਹੋਈ ਹੈ ਤੁਹਾਡੀ, ਫਿਰ ਤਾਂ ਭਾਵੇਂ ਮੇਰਾ ਦੁਖਣ ਲੱਗ ਜਾਏ।
ਸਾਨੂੰ ਵੀ ਭੁੱਖ ਲੱਗਦੀ, ਬਰੋਬਰ ਖੜੇ ਆ।
ਤੋੜ ਲਓ।
ਇਹਦਾ ਵੀਰੇ ਸੀਨ ਰਹਿਣ ਹੀ ਦਿਓ ਤੁਸੀਂ।
ਖਾਓ ਖਾਓ, ਕੱਚੇ ਅਮਰੂਦ, दांत टूट जाएंगे।
ਨਹੀਂ, ਮੇਰੇ ਨਹੀਂ ਟੁੱਟਦੇ। ਤੁਸੀਂ ਤਾਂ ਕਿ ਰਾਜੇ ਰਾਂਝੇ ਖਾਂਦੇ, ਬਿੱਲੀਆਂ ਬਿੱਲੀਆਂ ਝਾਕਦੀਆਂ, ਉਹ ਕੰਮ ਆ। ਰਾਜੇ
ਅਸੀਂ ਢਿੱਡ ਨਹੀਂ ਦੁਖਣ ਲਾਉਣਾ ਆਪਦਾ, ਅਸੀਂ ਸਿਆਣੇ ਬੱਚੇ ਆ।
ਤੁਸੀਂ ਬਿੱਲੀਆਂ ਹੋਗੇ, ਬਿੱਲੀਆਂ।
ਚੱਲ ਵੀਰੇ, ਕਰ ਦੇ ਸ਼ੁਰੂ ਐਵੇਂ।
ਓਕੇ।
ਆ ਖਾ ਖਾ ਲੈਣ ਦੇ।
ਚੱਲ ਯਾਰ, ਮੈਂ ਆਪਾਂ ਮਹਾਰਾਜ ਕੱਢਣਾ ਸੀ ਨਾ। ਦਸਤਾਨਾ ਹੁਣ।
ਇਹ ਚੱਲ ਰਿਹਾ ਵੀਡੀਓ ਸ਼ੂਟ।
ਕਰਾਈ ਜਾਂਦੇ, ਮੈਂ ਤਾਂ ਪੈਣੀ ਆ।
ਚੱਕੋ, ਕਰਾ ਲਓ ਵੀਡੀਓ ਇਹ ਤੋਂ।
ਆ ਮਗਰੋਂ ਬੈਕਗ੍ਰਾਉਂਡ ਬਹੁਤ ਸੋਹਣਾ ਆਉਂਦਾ।
ਚੱਲ ਭਾਬੀ, ਬੈਕਗ੍ਰਾਉਂਡ ਬਹੁਤ ਸੋਹਣਾ ਆਉਂਦਾ, ਚੱਲ ਖੜੀ ਹੋ ਜਾ।
ਚੱਲ।
ਬੱਦਲ ਵੀ ਹੋਏ ਪਏ, ਦੇਖ ਲਾ, ਮੀਂਹ ਆ ਗਿਆ ਫਿਰ, ਦੇਖ ਲਾ।
ਆ ਜਾ ਭਾਈ ਮੀਆਂ, ਮੇਰਾ ਅੱਜ ਮੂਡ ਹੈ ਨਹੀਂ ਵੀਡੀਓ ਬਣਾਉਣ ਦਾ ਤੇ ਆ ਜਾ, ਆ ਜਾ।
ਚੱਲ ਚੱਲ।
ਹੋ ਗਿਆ, ਉਹ ਆ ਗਿਆ, ਮੀਂਹ ਆ ਗਿਆ, ਚੱਲੀਏ ਘਰੇ। ਅੱਜ ਨਹੀਂ।
ਵੀਰੇ, ਜਿਵੇਂ ਬੈਠੀ ਬਸ ਭਾਬੀ ਉਵੇਂ ਹੀ ਕੱਢ ਦੇ ਤੂੰ ਸੀਨ ਇਹਦਾ।
ਹੈਂ?
ਇਹਦਾ ਸੀਨ ਐਂ ਕੱਢ ਦੇ ਬਸ, ਜਿਵੇਂ ਬੈਠੀ ਆ।
ਹਾਂ।
ਹਾਏ।
ਠੀਕ ਆ, ਮੈਂ ਤਾਂ ਤੁਹਾਨੂੰ ਚੱਕੀ
ਕੀ ਕਹਿਣਾ?
ਤੂੰ ਕਹਿਣਾ, ਡਿੱਗ ਪਈ ਨੀ ਗੋਰੀ ਸ਼ੀਸ਼ ਮਹਿਲ ਤੋਂ।
ਚੱਲ ਚੱਲ, ਵੱਡੀ ਬੇਬੇ ਬਹਿ ਗਈ, ਹੋ ਗਈ ਤਿਆਰ। ਅਮਰੂਦ ਦਾ ਵੀ ਸਵਾਦ ਸਾਰਾ ਗਲਤਾ।
ਪੇਕਿਆਂ ਦੀ ਚਿੰਤਾ ਮਾੜੀ ਦੇਖੀ ਆ, ਨੀਵੀਂ ਹੋਇਆ ਨਹੀਂ, ਸਾਈਡ ਆਪਰੇਸ਼ਨ ਜੀ, ਪੇਕਿਆਂ ਦੀ ਚਿੰਤਾ।
ਇੱਕ ਤਾਂ ਚੱਲ।
ਓਕੇ।
ਆ ਕੰਨ ਨਾਲ ਨਹੀਂ ਫੋਨ ਲਵਾਉਣਾ ਸੀ ਸਾਡਾ ਇੱਕ।
ਸਾਹਮਣੇ ਲਾਈ ਆ। ਪੇਕਿਆਂ ਦੀ ਚਿੰਤਾ ਵੀ ਸਹੀ ਹੈ ਨਾ ਵੀ ਇਹ ਉਹ ਪੇਕਿਆਂ ਦੀ ਚਿੰਤਾ, ਫੋਨ ਆ ਗਿਆ ਪੇਕਿਆਂ ਦਾ। Yes madam.
ਚੱਲ। ਕੁੜੀਆਂ ਨੂੰ ਪੇਕਿਆਂ ਦੀ ਚਿੰਤਾ ਹੁੰਦੀ, ਸਹੁਰਿਆਂ ਦੀ ਕਿੱਥੋਂ ਹੁੰਦੀ ਆ? ਹਨਾ ਭਾਬੀ?
ਹਾਂ।
ਕੁੜੀਆਂ ਨੂੰ ਪੇਕਿਆਂ ਦੀ ਚਿੰਤਾ ਹੁੰਦੀ, ਸਹੁਰਿਆਂ ਦੀ ਕਿੱਥੋਂ ਹੁੰਦੀ ਆ?
ਕੁੜੀਆਂ ਨੂੰ ਤਾਂ ਦੋਨੇ ਥਾਂ ਦੀ ਫਿਕਰ ਹੁੰਦੀ ਆ, ਸਹੁਰਿਆਂ ਦੀ ਤੇ ਵੀ ਤੇ ਪੇਕਿਆਂ ਦੀ ਵੀ। ਚੱਲ ਡਾਇਲੌਗ ਦੱਸੋ, ਦੱਸਣਾ ਛੇਤੀ ਛੇਤੀ ਸੀਨ ਕਢਾ ਲਓ, ਨਹੀਂ ਤਾਂ ਮੈਂ ਤਾਂ ਪੈ ਜੂ।
ਬਸ ਉਹੀ ਕਰ ਹੁਣ, ਠੀਕ ਹੈ? ਫੋਨ ਕੋਈ ਗੱਲ ਨਹੀਂ ਭੂਆ।
ਇਹ ਵਿਹਲਾ
ਸੌਂ ਜੂ ਫੇਰ ਨਾ ਕਿਹੋ।
ਲੈ ਵੀ ਰੈਡੀ
ਆਰਟਿਸਟ ਹੈ ਇਹ ਸਾਡਾ।
ਹਾਏ।
ਰੈਡੀ। ਕੋਈ ਗੱਲ ਨਹੀਂ ਭੂਆ, ਕਾਰਡ ਦੇ, ਕੋਈ ਗੱਲ ਨਹੀਂ ਚਾਚੀ।
ਚਾਚੀ ਆਊਗੀ। ਆ ਡਾਕਟਰ ਭੁੱਲ ਜਾਂਦਾ ਸਾਡਾ।
ਫੋਨ ਤੇ ਕਹਿਤਾ, ਫੋਨ ਤੇ ਕਹਿਤਾ ਕਾਰਡ ਦੀ ਕੀ ਉਹ ਹੈ, ਠੀਕ ਹੈ? ਜ਼ਰੂਰ ਜ਼ਰੂਰ ਹਾਂ, ਰੈਡੀ, ਸਟਾਰਟ।
ਚਾਚੀ ਦੇ ਮੁੰਡੇ ਵਿਆਹ ਹੈ ਨਾ।
ਹਾਂ ਹਾਂ ਚਾਚੀ, ਸਾਰੇ ਵਧੀਆ ਜੀ, ਤੁਸੀਂ ਦੱਸੋ, ਹੋ ਚਾਚੇ ਵਰਗੇ ਠੀਕ ਆ? ਅੱਛਾ, ਵਧਾਈਆਂ ਫਿਰ ਤੁਹਾਨੂੰ। ਅੱਛਾ, ਕਦੋਂ? ਅੱਛਾ, ਬਾਹਲਾ ਵਧੀਆ ਹੋਇਆ ਤਾਂ, ਨਾਲੇ ਤੈਨੂੰ ਸਹਾਰਾ ਮਿਲ ਜੂ ਹੁਣ। ਕੋਈ ਨਾ ਕੋਈ ਨਾ ਚਾਚੀ, ਕੋਈ ਨਾ, ਜੇ ਤੁਸੀਂ ਆਉਣਾ ਹੋਇਆ ਤੁਸੀਂ ਆ ਜਾਓ, ਨਹੀਂ ਤਾਂ ਮੈਨੂੰ ਤਾਂ ਤੁਸੀਂ ਫੋਨ ਕਰਤਾ, ਮੈਂ ਫੇਰ ਵੀ ਆ ਹੀ ਜਾਣਾ ਹੈ। ਕੋਈ ਨਾ, ਇਹ ਹੈ ਨਹੀਂ ਕਿ ਘਰੇ ਚਾਚੀ, ਆ ਜਾਣ ਤੇ ਇਹਨਾਂ ਨੂੰ ਮੈਂ ਦੱਸ ਦੂੰਗੀ, ਕੋਈ ਨਾ। ਹਾਂ ਹਾਂ, ਜ਼ਰੂਰ ਜ਼ਰੂਰ, ਕੋਈ ਨਾ।
ਬਸ ਓਕੇ, ਠੀਕ ਹੈ ਬਈ। ਹੁਣ ਮੈਂ ਬਾਹਰੋਂ ਆਵਾਂ ਹੈ?
ਦੇਖੋ।
ਬਾਹਰੋਂ ਆਵਾਂ ਹੁਣ ਮੈਂ?
ਚਲੋ।
ਦੇਖ ਲੈ, ਬਾਹਰੋਂ ਆਉਣਾ ਅੰਦਰੋਂ ਆਉਣਾ।
ਫਿਰ ਆ ਬਾਹਰੋਂ ਆ ਜਾਣਾ ਮੈਂ, ਹਨਾ ਰਮੇ? ਫਿਰ ਮੈਂ ਐਂ ਕਰ ਦਾਂਗਾ ਦੂਜਾ ਬਾਹਰੋਂ ਆ ਕੇ ਫੇਰ ਹੀ ਉਹ ਕਹਿੰਦੇ ਤੂੰ ਤਾਂ ਹੈ ਨਹੀਂ ਘਰੇ, ਫਿਰ ਮੈਂ ਆਵਾਂ ਹੀ ਬਾਹਰੋਂ।
ਹੂੰ।
ਹਨਾ?
ਫਿਰ ਵੀਰਾ ਕਹੂਗਾ ਬੜੀ ਅੱਜ ਖੋਜੀ ਬੈਠੀ ਆ।
ਆ ਜਾ ਰਹਾ, ਮੈਨੂੰ ਪੂਰਾ ਫੋਨ ਤਾਂ ਕੱਟਣ ਦੇ ਦਿੰਦੇ।
ਐ ਨਹੀਂ ਹੁੰਦਾ ਇਹ।
ਕੱਟਤਾ। ਅਸੀਂ ਤਾਂ ਹੀ ਕਰ ਦਿੰਦੇ ਆ ਜਦੋਂ ਅਸੀਂ ਅਮਰੂਦ ਖਵਾਉਣੇ ਆ ਨਾ, ਅਮਰੂਦਾਂ ਦਾ ਭਾਅ ਹੀ ਹੁੰਦਾ।
ਬਸ ਆ ਲੈ ਲੈ ਰਮੇ ਫੜੀ।